ਇਹਦੇ ਵਿੱਚ ਪਰਹੇਜ਼ ਦੀ ਕਿੰਨੀ ਜ਼ਿਆਦਾ ਲੋੜ ਪੈਂਦੀ ਹੈ?
ਦੇਖੋ, ਜਿਵੇਂ homeopathy treatment patient ਲੈਂਦਾ ਤਾਂ ਉਹਨੂੰ ਕੋਈ ਪਰਹੇਜ਼ ਅਸੀਂ ਕੁਝ ਨਹੀਂ ਦੱਸਦੇ, ਪਰ ਅਸੀਂ ਪੇਸ਼ੈਂਟ ਨੂੰ ਇਹ ਕਹਿੰਦੇ ਆ ਕਿ ਜਿਹੜੀਆਂ ਚੀਜ਼ਾਂ ਨਾਲ ਤੁਹਾਡੀ ਪ੍ਰੋਬਲਮ ਵੱਧਦੀ ਹੈ, ਕਿਉਂਕਿ ਕਿਸੇ ਨੂੰ ਮਾਂਹ ਵਾਦੀ, ਕਿਸੇ ਨੂੰ ਮਾਂਹ ਸਵਾਦੀ, ਹਨਾ, ਤੇ ਜਿਹੜੀ ਚੀਜ਼ ਖਾ ਕੇ ਉਹਦੀ ਪ੍ਰੋਬਲਮ ਵੱਧਦੀ ਹੈ ਤਾਂ ਉਹ ਉਹਨਾਂ ਚੀਜ਼ਾਂ ਤੋਂ ਪਰਹੇਜ਼ ਕਰੇ। ਜਾਂ ਜਿਵੇਂ ਕੁਝ ਪ੍ਰੋਬਲਮਸ ਨੇ, ਸ਼ੂਗਰ ਹੈ, ਤਾਂ ਆਬਵੀਅਸ ਹੈ ਕਿ ਸਾਨੂੰ ਉਹ ਮਿੱਠਾ ਤਾਂ ਬੰਦ ਕਰਨਾ ਪਊਗਾ, ਹਨਾ। ਤੇ ਜਿੱਦਾਂ ਦੀ ਉਹਦੀ ਪ੍ਰੋਬਲਮ ਹੁੰਦੀ ਹੈ ਜਾਂ ਪੇਸ਼ੈਂਟ ਦੇਖਦਾ ਕਿ ਮੇਰੀ ਪ੍ਰੋਬਲਮ ਵੱਧਦੀ ਹੈ, ਅਸੀਂ ਉਹਨਾਂ ਚੀਜ਼ਾਂ ਤੋਂ ਪਰਹੇਜ਼ ਕਰਨ ਲਈ ਕਹਿੰਦੇ ਆ, ਪਰ ਅਸੀਂ ਸਾਡੇ ਵੱਲੋਂ ਕੋਈ ਵੀ ਟਰੀਟਮੈਂਟ ਦੌਰਾਨ ਪਰਹੇਜ਼ ਨਹੀਂ ਹੁੰਦਾ। ਜਿਵੇਂ ਬਹੁਤ ਸਾਰੇ ਪੇਸ਼ੈਂਟ ਕਹਿੰਦੇ ਆ ਕਿ ਜੀ 15 ਮਿੰਟ ਪਹਿਲਾਂ ਕੁਛ ਨਹੀਂ ਖਾਣਾ, ਬਾਅਦ ਚੋਂ ਕੁਛ ਨਹੀਂ ਖਾਣਾ, ਪਿਆਜ਼ ਨਹੀਂ ਖਾਣਾ, ਜਿਨ੍ਹਾਂ ਚੀਜ਼ਾਂ ਤੋਂ ਲੋਕ ਭੱਜਦੇ ਆ homeopathy ਤੋਂ, ਐਸਾ ਕੁਛ ਨਹੀਂ ਹੈ। ਤੁਸੀਂ ਖਾਣਾ ਖਾਣ ਤੋਂ ਬਾਅਦ ਨਾਲ ਦੀ ਨਾਲ ਮੈਡੀਸਨ ਲੈ ਸਕਦੇ ਹੋ, ਪਹਿਲਾਂ ਲੈ ਸਕਦੇ ਹੋ, ਪਿਆਜ਼ ਖਾ ਸਕਦੇ ਹੋ, ਹਨਾ। ਤੇ ਇਹ ਬਿਲਕੁਲ ਵੀ ਕੋਈ ਪਰਹੇਜ਼ ਨਹੀਂ ਹੈ homeopathy ਦੇ ਨਾਲ। ਅਗਰ ਮੈਡੀਸਨ ਸਹੀ ਬਣ ਗਈ, ਤੁਸੀਂ ਸਹੀ ਦੱਸਿਆ, ਡਾਕਟਰ ਨੇ ਤੁਹਾਨੂੰ ਸਹੀ ਸਮਝਿਆ ਔਰ ਸਹੀ ਮੈਡੀਸਨ ਦੀ ਸਿਲੈਕਸ਼ਨ ਹੋ ਗਈ ਤੁਹਾਡੀ, ਉਹ ਜੀਭ ਤੇ ਪੈ ਗਈ, ਤਾਂ ਉਹਨੇ ਰਿਜ਼ਲਟ ਦੇਣਾ ਹੀ ਦੇਣਾ।